ਮੈਡਮ ਇੱਕ ਜਿਹੜੀ ਉਹ ਬੜੀ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਵਲੰਟੀਅਰ ਨੇ ਪਾਰਟੀ ਦੇ ਤੁਹਾਡੇ ਨੇ ਬੜੇ ਗੰਭੀਰ ਦੋਸ਼ ਲਾ ਰਹੇ ਆ ਇਹਦੇ ਉਹਨਾਂ ਬਾਰੇ ਠੀਕ ਨਾ ਤੁਸੀਂ ਵੀ ਦੇਖਿਓ ਨੀ ਵੀਡੀਓ ਮੈਂ ਇੱਕੋ ਹੀ ਗੱਲ ਕਹੂੰਗੀ ਕਿ ਜਿਹੜਾ ਤੁਸੀਂ ਕਹਿੰਦੇ ਹੋ ਪਾਰਟੀ ਦੇ ਵਲੰਟੀਅਰ ਹੈ ਪਾਰਟੀ ਦਾ ਵਲੰਟੀਅਰ ਕੌਣ ਹੁੰਦਾ ਹੈ ਜਿਹੜਾ ਮਾੜਾ ਟਾਈਮ ਹੋਵੇ ਚਾਹੇ ਚੰਗਾ ਟਾਈਮ ਹੋਵੇ ਪਾਰਟੀ 'ਚ ਖੜਾ ਹੈ ਜਿਹੜੇ ਇਹ ਲੋਕਾਂ ਨੇ ਬੈਠ ਕੇ ਜਿਹੜੀ ਮੈਂ ਦੇਖੀ ਸੀਗੀ ਵੀਡੀਓ ਉਹਨਾਂ 'ਚ ਜਦੋਂ 2017 'ਚ ਪਾਰਟੀ ਥੋੜੀ ਜੀ ਡਾਊਨ ਚਲੀ ਗਈ ਸੀਗੀ ਪਾਰਟੀ ਚ ਇਹ ਕੋਈ ਭਾਜਪਾ ਚਲਾ ਗਿਆ ਸੀ ਕੋਈ ਕਾਂਗਰਸ ਚਲਾ ਗਿਆ ਸੀ ਕੋਈ ਪਟੋਲ ਪੰਪਾ ਤੇ ਬੈਠ ਕੇ ਖੈਰਾ ਸਾਹਿਬ ਨੂੰ ਖੈਰੇ ਦੇ ਪਾਰਟੀ ਨੂੰ ਠੰਡ ਦਿੰਦਾ ਸੀਗਾ ਤਾਂ ਇਹਨਾਂ ਨੂੰ ਅਸੀਂ ਠੀਕੇ ਦਿਖਾਵੇ ਲਈ ਆਮ ਆਦੀ ਪਾਰਟੀ ਦੇ ਵਲੰਟੀਅਰ ਹੈ ਮੇਰੇ ਇਲੈਕਸ਼ਨਾਂ ਵੇਲੇ ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦੀ ਪਾਰਟੀ ਜਿੱਤੇ ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ ਦੂਜੀਆਂ ਪਾਰਟੀਆਂ ਨੂੰ ਵੋਟਾਂ ਪਵਾਈਆਂ ਈਵਨ ਕਿ ਸਾਡੀ ਦਿੱਲੀ ਤੋਂ ਜਿਹੜੀ ਟੀਮ ਆਈ ਸੀ ਇਹਨਾਂ ਚੋਂ ਕਈ ਨੁਮਾਇੰਦਿਆਂ ਨੂੰ ਕਾਂਗਰਸ ਨੂੰ ਵੋਟਾਂ ਪਾਉਣ ਦੇ ਨੂੰ ਬਾਹਰ ਕੱਢਿਆ ਸੀ ਦੂਸਰਾ ਇਹ ਕੀ ਬੋਲੇ ਨੇ ਕੀ ਨਹੀਂ ਬੋਲੇ ਮੈਨੂੰ ਉਸ ਦਾ ਕੋਈ ਮਤਲਬ ਨਹੀਂ ਮੈਂ ਇੱਕ ਗੱਲ ਕਹੂੰਗੀ ਹਾਥੀ ਆਪਦੀ ਮਸਤ ਚਾਲ ਚੱਲਦਾ ਹੈ ਕੁੱਤੇ ਜੋ ਭੌਂਗਦੇ ਆ ਭੌਂਦੇ ਰਹਿਣ ਮੈਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ ਚਾਹੇ ਇਹ ਨੇ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ ਮੇਰਾ ਮਕਸਦ ਹੈ ਮੈਨੂੰ ਮੇਰੀ ਪਾਰਟੀ ਨੇ ਚੁਣਿਆ ਮੇਰੀ ਪਾਰਟੀ ਨੇ ਇਹਨਾਂ ਨੇ ਮੇਰੀ ਟਿਕਟ ਕਟਵਾਉਣ ਵੇਲੇ ਵੀ ਬਹੁਤ ਜ਼ੋਰ ਲਾਇਆ ਸੀ ਮੇਰੀ ਪਾਰਟੀ ਨੇ ਮੇਰੀ ਮਿਹਨਤ ਮੇਰੀ ਪਾਰਟੀ ਪ੍ਰਤੀ ਲਾਇਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ ਮੇਰੀ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ ਤੇ ਬਿਠਾਇਆ ਮੈਂ ਰਾਜਪੁਰਾ ਚ ਉਹ ਕੰਮ ਕਰ ਰਹੀ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਫਾਰ ਐਗਜ਼ਾਮਪਲ ਨਲਾਸ ਮੰਦਰ ਦਾ ਕਟ ਜਿਹੜਾ ਹੁਣ ਟੋਟਲ ਪਾਈਪਲਾਈਨ ਚੇਂਜ ਹੋ ਰਹੀ ਆ ਉਹ ਆਊਟਰ ਕਲੋਨੀਆਂ ਦੀ ਹਾਲਤ ਸੁਧਾਰੀ ਗਈ ਹੈ ਜਿਹੜਾ ਜਨਤਾ ਸਕੂਲ ਦਾ ਪੁਲ ਸੀਗਾ ਇਹ ਕਾਂਗਰਸ ਸਰਕਾਰ ਵੇਲੇ ਉਹਨਾਂ ਨੂੰ ਲੈਟਰ ਆਈ ਹੋਈ ਸੀਗੀ ਵੀ ਇਹ ਚ ਜਿਹੜੀਆਂ ਅੜਚਣਾਂ ਆ ਉਹਨੂੰ ਦੂਰ ਕੀਤਾ ਜਾਵੇ ਕਿਸੇ ਨੇ ਨਹੀਂ ਕੀਤਾ ਉਹ ਕੰਮ ਹੋ ਰਿਹਾ ਹੈ ਬਹੁਤ ਜਲਦੀ ਜਿਹੜਾ ਧਮੋਲੀ ਫਟਕਿਆ ਉੱਥੇ ਅੰਡਰਪਾਸ ਬਣਨ ਜਾ ਰਿਹਾ ਹੈ ਹੋਰ ਵੀ ਬਹੁਤ ਕੰਮ ਹੈ ਤਾਂ ਮੇਰਾ ਕਹਿਣ ਦਾ ਮਤਲਬ ਹੈ ਮੈਂ ਸਿਰਫ ਕੰਮ ਕਰ ਰਹੀ ਆ ਜਿੱਦਨ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆ ਗਲਤ ਕੰਮ ਕੀਤਾ ਹੈ ਆ ਇਹ ਕੰਮ ਤੁਸੀਂ ਗਲਤ ਗਲਤ ਹੋ ਤੁਸੀਂ ਇੱਥੇ ਮੈਂ ਉਹਨਾਂ ਨੂੰ ਜਵਾਬ ਦੇਉਂਗੀ ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ ਕੋਈ ਗੱਲ ਨਹੀਂ ਪਾਰਟੀ ਉਸ ਦਾ ਐਕਸ਼ਨ ਲਾਊਗੀ ਜਿਹੜੀਆਂ ਇਹ ਗਤੀਵਿਧੀਆਂ ਕਰਦੇ ਨੇ ਕਿਉਂਕਿ ਕਿਸੇ ਦੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦਿੰਨੀ ਆ ਜਦੋਂ ਮੈਨੂੰ ਟਿਕਟ ਮਿਲੀ ਅਸੀਂ ਜਿਹੜੇ ਸੀਨੀਅਰ ਆਗੂ ਕਹਾਂਦੇ ਆ ਆਪਣੇ ਆਪ ਨੂੰ ਕਨ ਸਿੰਘ ਜੀ ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ ਜੀ ਤੁਸੀਂ ਸਾਥ ਚੱਲੋ ਤਾਂ ਉਹਨਾਂ ਦਾ ਕੀ ਸੀ ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ ਖੁੰਝੇ ਕੌਣ ਕਿਸੇ ਨੂੰ ਲਾ ਸਕਦਾ ਹੈ ਮੇਰੇ ਚ ਕਾਬਲੀਅਤ ਸੀ ਮੈਂ ਮਿਹਨਤ ਕੀਤੀ ਸੀ ਤਾਂ ਹੀ ਮੇਰੀ ਪਾਰਟੀ ਨੇ ਮੈਨੂੰ ਅੱਗੇ ਕੀਤਾ ਸ਼ੇਰ ਸਿੰਘ ਜੀ ਨੂੰ ਫੋਨ ਕੀਤਾ ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ ਮਤਲਬ ਇਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਇੱਕ ਔਰਤ ਕੰਮ ਨਹੀਂ ਕਰ ਸਕਦੀ ਇਹਨਾਂ ਤੋਂ ਹਜਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ ਰਾਜਪੁਰੇ ਦੇ ਇਤਿਹਾਸ ਚ ਪਹਿਲੀ ਵਾਰ ਹੈ ਕਿ ਇੱਕ ਔਰਤ ਨੂੰ ਮੌਕਾ ਦਿੱਤਾ ਹੈ ਰਾਜਪੁਰੇ ਨੇ ਔਰ ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਸੀਗੇ ਇਹ ਉਦੋਂ ਨਹੀਂ ਬੋਲੇ ਜਦੋਂ ਮੈਂ ਤਹਿਸੀਲਦਾਰ ਨੂੰ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆ ਕੇ ਰਾਜਪੁਰੇ ਦਾ ਤਹਿਸੀਲਦਾਰ ਸਸਪੈਂਡ ਹੋਇਆ ਸੀਗਾ ਤੁਹਾਨੂੰ ਸਭ ਨੂੰ ਪਤਾ ਹੈ ਉਦੋਂ ਨਹੀਂ ਬੋਲੇ ਇਹ ਚੰਗਾ ਕੰਮ ਨਹੀਂ ਬੋਲ ਸਕਦੇ ਇਹ ਜੋ ਬੋਲਦੇ ਆ ਬੋਲਦੇ ਰਹਿਣ ਬਾਕੀ ਮੈਨੂੰ ਮੇਰੇ ਬਜ਼ੁਰਗਾਂ ਦੀ ਇੱਕ ਗੱਲ ਯਾਦ ਆਉਂਦੀ ਹੈ ਬਜ਼ੁਰਗ ਕਹਿੰਦੇ ਹੁੰਦੇ ਆ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ ਉਦੋਂ ਦੁਸ਼ਮਣ ਬਹੁਤ ਇਕੱਠੇ ਹੁੰਦੇ ਆ ਤਾਂ ਮੈਨੂੰ ਅੱਜ ਇੱਕ ਹੌਸਲਾ ਹੈ ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰਨੀ ਆ ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠ ਕੀ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ ਮੇਰੀ ਜਨਤਾ ਦਾ ਵਿਸ਼ਵਾਸ ਹੈ ਜਿੱਦਨ ਮੇਰੀ ਜਨਤਾ ਕਹੂਗੀ ਮੈਂ ਗਲਤ ਤਾਂ ਮੈਂ ਉਦੋਂ ਉਹਨਾਂ ਦਾ ਜਵਾਬ ਦਿਆਂਗੀ ਬਿਲਕੁਲ ਜੀ ਸਾਡੇ ਜਿੰਨੇ ਵੀ ਵਲੰਟੀਅਰ ਹੈ ਬਲਾਕ ਪ੍ਰਧਾਨ ਹੈ ਉਹ ਸਾਰੇ ਲਿਖ ਕੇ ਭੇਜ ਰਹੇ ਨੇ ਕਿ ਰਾਜਪੁਰੇ ਵਿੱਚ ਸਾਡੇ ਐਮਐਲਏ ਦੀ ਐਕਸ਼ਨ ਨੂੰ ਖਰਾਬ ਕਰਨ ਦਾ ਇਹਨਾਂ ਨੇ ਗਲਤ ਕੀਤਾ ਹੈ ਉਹ ਤੇ ਜ਼ਰੂਰ ਐਕਸ਼ਨ ਹੋਊਗਾ ਕੀ ਆਪਾਂ ਇਹਨਾਂ ਨੂੰ ਇਹਨਾਂ ਨੂੰ ਆਪਾਂ ਆਪਣੇ ਪਾਰਟੀ ਵਰਕਰ ਮੰਨਦੇ ਹਾਂ ਮਤਲਬ ਮੈਂ ਨਹੀਂ ਮੰਨਦੀ ਕਿਉਂਕਿ ਨਾ 17 ਚ ਸੀ ਨਾਏ 19 ਸੀ 19 ਚ ਵੀ ਇਹਨਾਂ ਨੇ ਮਹਾਰਾਣੀ ਜਦੋਂ ਮੈਂ 19 ਦੇ ਇਲੈਕਸ਼ਨ ਲੜੀਆਂ ਇਹਨਾਂ ਨੇ ਕਿਹਾ ਕਾਂਗਰਸ ਦੀ ਸਰਕਾਰ ਹੈ ਆਪਾਂ ਤਾਂ ਮਹਾਰਾਣੀ ਨੂੰ ਵੋਟਾਂ ਪਾਓ ਨਾਏ 19 ਸੀ ਨਾ 17 ਸੀ ਨਾ 19 ਸੀ ਨਾ 22 ਸੀ ਤੇ ਹੁਣ ਚਾਹੀ ਕਹਨ ਨੂੰ ਪਾਰਟੀ ਵਰਕਰ ਕਹੀ ਜਾਂ ਉਹ ਸਾਰੇ ਰਾਜਪੁਰੇ ਨੂੰ ਪਤਾ ਹੈ ਔਰ ਮੈਂ ਇਹ ਵੀ ਕਹੂੰਗੀ 27 ਚ ਦੇਖਿਓ ਇਹਨਾਂ ਚੋਂ ਕਿੰਨੇ ਕਿੱਥੇ ਖੜਦੇ ਆ ਤੇ ਕਿੰਨੇ ਕਿ ਭੱਜਣਗੇ ਉਹ ਵੀ ਤੁਹਾਡੇ ਸਾਹਮਣੇ ਆ ਮੈਂ ਇਹਨਾਂ ਨੇ ਮੈਡਮ ਦੀ ਟਿਕਟ ਰੋਕਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ ਉਹ ਨਹੀਂ ਰੋਕ ਸਕੇ ਜੀਦੇ ਸਿਰ ਤੇ ਤਾਜ ਪਰਮਾਤਮਾ ਨੇ ਸਜਾਣਾ ਕੋਈ ਨਹੀਂ ਰੋਕ ਸਕਦਾ ਮੇਰੀ ਪਾਰਟੀ ਨੂੰ ਜੇ ਮੇਰੇ ਤੇ ਭਰੋਸਾ ਹੈ ਤਾਂ ਖਜ਼ਾਂਚੀ ਵਰਗੀਆਂ ਜ਼ਿੰਮੇਵਾਰੀਆਂ ਮੇਰੀ ਪਾਰਟੀ ਨੇ ਮੈਨੂੰ ਦਿੱਤੀਆਂ ਅੱਜ ਵੀ ਮੇਰੀ ਪਾਰਟੀ ਚ ਜੋ ਮੈਨੂੰ ਮਾਣ ਮਿਲਦਾ ਮੈਂ ਉਹਦੇ ਲਈ ਪਾਰਟੀ ਦਾ ਹਮੇਸ਼ਾ ਧੰਨਵਾਦ ਕਰਦੀ ਆ ਮੈਂ ਉਹੀ ਕਹਿੰਦੀ ਆ ਨਾ ਮੈਨੂੰ ਇਹਨਾਂ ਦੇ ਸਰਟੀਫਿਕੇਟਾਂ ਦੀ ਲੋੜ ਹੈ ਤੇ ਨਾ ਮੈਨੂੰ ਲੋੜ ਪੈਣੀ ਹੈ ਮੈਨੂੰ ਮੇਰੀ ਜਨਤਾ ਜਿਨੇ ਇੱਥੇ ਚੁਣ ਕੇ ਬਿਠਾਇਆ ਹੈ ਮੈਂ ਆਪਦੇ ਜਨਤਾ ਦੇ ਕੰਮ ਕਰ ਰਹੀ ਆ ਔਰ ਮੈਂ ਥੰਦੇ ਥਰੂ ਜਨਤਾ ਨੂੰ ਵੀ ਮੈਸੇਜ ਦੇ ਰਹੀ ਆ ਕਿ ਹਲੇ ਵੀ ਹਲੇ ਉਹ ਕੰਮ ਹੋਣੇ ਆ ਜਿਹੜੇ ਕੀ ਰਾਜਪੁਰੇ ਨੇ ਕਦੇ ਸੋਚਿਆ ਨਹੀਂ ਸੀ ਜਿਹੜੇ ਕਹਿੰਦੇ ਸੀ ਇਹ ਤਾਂ ਹੋ ਹੀ ਨਹੀਂ ਸਕਦੇ ਜਿਵੇਂ ਸਾਡੇ ਕੇਜਰੀਵਾਲ ਜੀ ਕਹਿੰਦੇ ਸੀ ਕੋਈ ਕੰਮ ਇੰਪੋਸੀਬਲ ਨਹੀਂ ਨੀਅਤ ਸਾਫ਼ ਹੋਣੀ ਚਾਹੀਦੀ ਹੈ ਅਸੀਂ ਸਾਫ਼ ਨੀਅਤ ਨਾਲ ਕੰਮ ਕਰਨ ਲੱਗਿਆ ਤੇ ਉਹ ਕਰਦੇ ਆ ਮੈਡਮ ਦੋ ਟੜੇ ਨਹੀਂ ਬਣ ਗਏ ਜੀ ਆਪਣੇ ਤੁਸੀ ਲੱਗਦਾ ਹੈ ਜੀ ਵੀ ਦੋ ਟੜੇ ਬਣ ਗਏ ਆਪਣੇ ਪਾਰਟੀ ਇਹ ਤਾਂ ਸ਼ੁਰੂ ਤੋਂ ਹੀ ਲੱਗ ਨੇ ਇਹ ਮੇਰੇ ਨਾਲ ਕਦੋਂ ਸੀ ਤੁਸੀਂ ਆਪ ਦੇਖੋ ਇਹ ਟਿਕਟ ਵੇਲੇ ਮੇਰੇ ਨਾਲ ਸੀਗੇ ਜਾਂ ਇਲੈਕਸ਼ਨਾਂ ਮੇਰੇ ਨੇ ਮੇਰੇ ਨਾਲ ਸੀ ਇਹ ਕਦੋਂ ਮੇਰੇ ਨਾਲ ਸੀ ਇਹ ਤਾਂ ਸ਼ੁਰੂ ਤੋਂ ਲੱਗਿਆ ਅੱਜ ਤੁਹਾਨੂੰ ਲੱਗਦਾ ਟੜਾ ਇਹ ਧੜਾ ਨਹੀਂ ਹੈ ਜਦੋਂ ਟਿਕਟਾਂ ਦੀ ਵਾਰੀ ਆਈ ਨਾ ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੀਆਂ ਟੰਗਾ ਖਿੱਚਦੇ ਦੇਖਦੇ ਇਹ ਸਾਰੇ ਐਮਐਲਏ ਦੇ ਕੈਂਡੀਡੇਟ ਹੈ ਇਹ ਇੱਕ ਦੂਜੇ ਦੀਆਂ ਟੰਗਾ ਇਹੀ ਖਿੱਚਣਗੇ ਕੋਈ ਧੜਾ ਨਹੀਂ ਹੈ ਇਹ ਐਮਐਲਏ ਦੇ ਕੈਂਡੀਡੇਟ ਹੈ 27 ਜੀ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾ ਕਿਵੇਂ ਖਿੱਚ ਰਹੇ ਪਰ ਮੈਂ ਇੱਕੋ ਹੀ ਗੱਲ ਕਹਿਣੀ ਆ ਇਹ ਨਾ ਪਾਰਟੀ ਨਾਲ ਪਹਿਲਾਂ ਸੀ ਤੇ ਨਾ ਹੁਣ ਹੈ ਦੋ ਜਰ ਸਤਾਈ ਤੁਹਾਡੇ ਅੱਗੇ ਪਿਕਚਰ ਸਾਹਮਣੇ ਆਜੂ ਜਿੱਦੋਂ ਟਿਕਟਾਂ ਦੇ ਟਿਕਟਾਂ ਦੀ ਵਾਰੀ ਆਈ ਇਹ ਇਹੀ ਲੋਕ ਇੱਕ ਦੂਜੇ ਦੇ ਟੰਗਾ ਖਿੱਚਦੇ ਤੁਹਾਨੂੰ ਮਿਲਦੀ ਨਹੀਂ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਵੀ ਹਾਥੀਆ ਦੀ ਮਸਚਾਲ ਚੱਲਦਾ ਕੁੱਤੇ ਭੌਂਕ ਰਹੇ ਮੈਂ ਕਿਹਦਾ ਕਿਹਦਾ ਗਲੀ ਗਲੀ ਕੁੱਤੇ ਐ ਕਿਹਦਾ ਕਿਹਦਾ ਜਵਾਬ ਦੇਉਂਗੀ ਮੈਂ ਆਪਦਾ ਕੰਮ ਕਰ ਰਹੀ ਆ ਕੰਮ ਕਰੂੰਗੀ ਮੇਰੀ ਜਨਤਾ ਮੇਰੇ ਨਾਲ ਐ ਜਨਤਾ ਦਾ ਆਸ਼ੀਰਵਾਦ ਮੇਰੇ ਨਾਲ ਮੈਡਮ ਜਿਸ ਤਰ੍ਹਾਂ ਤੁਸੀਂ ਵਿਧਾਇਕ ਹੋ ਇੱਥੇ ਜੀ ਪਾਰਟੀ ਨੇ ਦੋ ਉਹਦੇ ਤਿੰਨ ਚੇਅਰਮੈਨ ਦੇ ਬਨੂੜ ਦਾ ਤੇ ਰਾਜਪਰੇ ਦਾ ਕਿ ਤੁਹਾਡੀ ਸਹਿਮਤੀ ਲਈਏ ਪਾਰਟੀ ਨੇ ਆਮ ਆਦੀ ਪਾਰਟੀ 'ਚ ਇਹੀ ਫਰਕ ਐ ਆਮ ਆਦੀ ਪਾਰਟੀ ਇੱਕ ਪਾਸੇ ਨਹੀਂ ਜਾਂਦੀ ਆਮ ਆਦੀ ਪਾਰਟੀ ਆਪਦੇ ਵਲੰਟੀਅਰ ਆਪਦਾ ਸੰਗਠਨ ਇੱਕ ਪਾਸੇ ਦੇਖਦੀ ਹੈ ਐਮਐਲਏ ਦਾ ਕੰਮ ਹੈ ਐਮਐਲਏ ਦਾ ਕੰਮ ਕਰਨਾ ਸਾਡੇ ਬਹੁਤ ਸਾਰੇ ਮੰਤਰੀ ਹਲਕਿਆਂ ਚ ਜਾਂਦੇ ਨੇ ਪਰ ਐਮਐਲਏ ਨੂੰ ਨਹੀਂ ਪਤਾ ਹੁੰਦਾ ਉਹ ਕਹਿੰਦੇ ਐਮਐਲਏ ਨੂੰ ਆਪਦਾ ਕੰਮ ਕਰਨ ਦੋ ਮੰਤਰੀ ਨੂੰ ਆਪਦਾ ਕੰਮ ਕਰਨ ਦੋ ਸੰਗਠਨ ਨੂੰ ਆਪਦਾ ਕੰਮ ਕਰੋ ਪੁੱਛਣਾ ਨਾ ਪੁੱਛਣਾ ਇਹ ਇੱਕ ਦੂਸਰੀਆਂ ਪਾਰਟੀਆਂ ਚ ਹੁੰਦਾ ਸੀ ਕਿ ਬੰਦਾ ਚਾਹੇ ਕਾਬਲ ਹੋਵੇ ਨਾ ਹੋਵੇ ਐਮਐਲਏ ਨੇ ਕਿਹਾ ਤਾਂ ਉਹਨੂੰ ਕਰਨਾ ਆਮ ਆਦੀ ਪਾਰਟੀ ਆਪਦੇ ਸੰਗਠਨ ਨੂੰ ਆਪਦੇ ਤੌਰ ਤੇ ਦੇ ਜਿਵੇਂ ਤੁਸੀਂ ਮੈਡਮ ਕਹਿ ਰਹੇ ਹੋ ਦੀ ਇਹ ਵਲੰਟੀਅਰ ਪੈਦਾ ਨਹੀਂ ਸੀਗੇ ਇਹ ਵਲੰਟੀਅਰ ਹੋ ਪਾਰਟੀ ਨਰ ਵੀ ਵਲੰਟੀਅਰ ਮੰਗ ਰਹੀ ਹੈ ਪਾਰਟੀ ਲਈ ਉਹਨਾਂ ਨੇ ਕਦੇ ਕੰਮ ਕੀਤਾ ਹੋਊਗਾ ਮੇਰੇ ਲਈ ਨਹੀਂ ਕੀਤਾ ਪਾਰਟੀ ਦੇ ਉਹਨਾਂ ਨੇ ਪੋਸਟਰ ਲਾਏ ਐ ਪਾਰਟੀ ਤੁਹਾਨੂੰ ਪਤਾ ਹੈ ਰਾਜਪੁਰੇ ਚ ਕਿੰਨੀਆਂ ਫਲੈਕਸਾਂ ਕਿੰਨੇ ਪੋਸਟਰ ਲੱਗਦੇ ਸੀ ਪਾਰਟੀ ਲਈ ਲਾਏ ਐ ਪਰ ਜਦੋਂ ਵੋਟਾਂ ਦਾ ਟਾਈਮ ਆਇਆ ਉਦੋਂ ਸਾਡੇ ਲਈ ਕੰਮ ਇਹਨਾਂ ਇਹ ਕਿਉਂਕਿ ਇਹ ਖੁਦ ਕ ਐਮ ਐਲ ਏ ਦੇ ਕੈਂਡੀਡੇਟ ਹੈ ਮੈਂ ਉਹੀ ਚੀਜ਼ ਕਹਿੰਨੀ ਆ ਤੁਹਾਨੂੰ ਅੱਜ ਇਕੱਠੇ ਲੱਗਦੇ ਨੇ 27 ਚ ਤੁਸੀਂ ਦੇਖਿਓ ਇੱਕ ਦੂਜੇ ਦੇ ਟੰਗਾ ਖਿੱਚਦੇ ਠੀਕ ਹੈ ਥੈਂਕ ਯੂ ਥੈਂਕ ਯੂ ਓਕੇ ਧੰਨਵਾਦ